ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ ਵਿੱਚ ਬੰਦ ਬੰਦੀ ਸਿੱਖਾਂ ਦੀ ਰਿਹਾਈ ਲਈ ਕੌਮੀ ਇਨਸਾਫ ਮੋਰਚਾ ਚੌਦਾਂ ਨਵੰਬਰ ਨੂੰ ਦਿੱਲੀ ਕੂਚ ਕਰੇਗਾ, ਜਿੱਥੇ ਪ੍ਰਧਾਨ ਮੰਤਰੀ ਅਤੇ ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਸੌਂਪਿਆ ਜਾਵੇਗਾ। ਇਸ ਸਬੰਧੀ ਕੌਮੀ ਇਨਸਾਫ ਮੋਰਚੇ ਵੱਲੋਂ ਲੁਧਿਆਣਾ ਵਿਖੇ ਵਿਸ਼ੇਸ਼ ਮੀਟਿੰਗ ਕੀਤੀ ਗਈ। AMAR JWALA ਦੇ ਸੰਪਾਦਕ ਰਾਜਕੁਮਾਰ ਸਾਥੀ ਦੀ ਰਿਪੋਰਟ।
ਬਹੁਤ ਸਾਰੇ ਲੋਕ ਆ ਜਿਹੜੇ ਜੇਲ੍ਹਾਂ ਆਪਦੀ ਜਿੰਨੀ ਸਜ਼ਾ ਹੋਈ ਹੈ ਉਹ ਕੱਟ ਚੁੱਕੇ ਆ। ਉਹਨਾਂ ਨੂੰ ਅਸੀਂ ਮੰਗ ਕਰਦੇ ਹਾਂ ਕੌਮੀ ਇਨਸਾਫ ਮੋਰਚੇ ਵੱਲੋਂ ਵੀ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਇਹਦੇ ਲਈ ਅੱਜ ਅਸੀਂ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਕੌਮੀ ਇਨਸਾਫ ਮੋਰਚੇ ਨੂੰ ਸਪੋਰਟ ਦੇਣ ਦੀ ਮਦ ਕੋਸ਼ਿਸ਼ ਕਰਾਂਗੇ ਤੇ ਚੌਦਾਂ ਤਰੀਕ ਨੂੰ ਅਸੀਂ ਬਹੁਤ ਵੱਡਾ ਮਾਰਚ ਦਿੱਲੀ ਵੱਲ ਨੂੰ ਕੱਢਾਂਗੇ, ਜਿਹਦੇ 'ਚ ਕਿਸਾਨ ਜਥੇਬੰਦੀਆਂ ਪੂਰੀ ਵੱਧ ਚੜ੍ਹ ਕੇ ਹਿੱਸਾ ਲੈਣਗੀਆਂ। ਤੇ ਇਸ ਤੋਂ ਬਿਨਾਂ ਸਾਰੇ ਭਾਵੇਂ ਕੋਈ ਨਵੇਂ ਵੀ ਲੋਕ ਆ ਜਿਹੜੇ ਧੱਕੇ ਦੇ ਨਾਲ ਬੰਦ ਕੀਤੇ ਜਾ ਰਹੇ, ਜਿਵੇਂ ਲਦਾਖ ਦੇ ਵਿੱਚ ਵਾਂਗਚੁਕ ਨੂੰ ਉਹਨਾਂ ਨੇ ਚੱਕ ਕੇ ਨਜ਼ਰਬੰਦ ਕੀਤਾ। ਦਿੱਲੀ ਦੀਆਂ ਜੇਲ੍ਹਾਂ 'ਚ ਹੋਰ ਬਹੁਤ ਸਾਰੇ ਮੁਸਲਮਾਨ ਕੈਦੀ ਵੀ ਆ। ਇਹ ਤੋਂ ਬਿਨਾਂ ਨਕਸਲੀ ਲਹਿਰ ਦੇ ਬਹੁਤ ਸਾਰੇ ਕੈਦੀ ਆ ਜਿਹੜੇ ਆਪਦੀਆਂ ਸਜ਼ਾਵਾਂ ਕੱਟ ਚੁੱਕੇ ਆ। ਉਹਨਾਂ ਸਾਰਿਆਂ ਨੂੰ ਰਿਹਾ ਕਰਨ ਵਾਸਤੇ ਇੱਕ ਵੱਡਾ ਅੰਦੋਲਨ ਸ਼ੁਰੂ ਕਰਾਂਗੇ ਪੰਜਾਬ ਤੋਂ, ਜਿਹੋ ਜਿਹਾ ਅਸੀਂ ਦਿੱਲੀ 'ਚ ਅੱਗੇ ਕਿਸਾਨ ਜਥੇਬੰਦੀਆਂ ਲੜ ਕੇ ਆਏ ਹਾਂ। ਇਹਨਾਂ ਲੋਕਾਂ ਵਾਸਤੇ ਓਡੀ ਵੱਡੀ ਇੱਕ ਲਹਿਰ ਖੜ੍ਹੀ ਕਰਾਂਗੇ ਤੇ ਦਿੱਲੀ ਵੱਲ ਨੂੰ ਵਧਾਂਗੇ।
ਤੁਸੀਂ ਕਹਿ ਰਹੇ ਹੋ ਵੀ ਇੱਕ ਵੱਡਾ ਅੰਦੋਲਨ ਕਰਾਂਗੇ।
ਹਾਂ,
ਵੱਡੇ ਅੰਦੋਲਨ ਤੋਂ ਜਿਵੇਂ ਪਿਛਲੇ ਸਾਲ ਉੱਥੇ ਖੜ੍ਹ- ਰਹਿ- ਰੁਕ ਚੁੱਕੇ ਸੀਗੇ ਕਿਸਾਨ ਕਿਸਾਨ ਅੰਦੋਲਨ ਦੇ, ਇਸੇ ਤਰ੍ਹਾਂ ਮੈਮੋਰੰਡਮ ਦੇ ਕੇ ਵਾਪਸ ਆਉਂਗੇ ਜਾਂ ਉੱਥੇ ਹੀ ਅ, ਰੋਕਿਆ ਜਾਊਗਾ?
ਨਹੀਂ, ਅਜੇ ਅਸੀਂ ਕੇਰਾਂ ਉੱਥੇ ਇੱਕ ਦਿਨ ਦਾ, ਇਹ ਤੋਂ ਪਿੱਛੋਂ ਅਗਾਂਹ ਅਸੀਂ ਪ੍ਰੋਗਰਾਮ ਬਣਾਵਾਂਗੇ, ਪੰਜਾਬ 'ਚ ਵੀ ਬਣਾਵਾਂਗੇ, ਦਿੱਲੀ ਵੱਲ ਨੂੰ ਵੀ ਵਧਾਂਗੇ।
ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਪੂਰਾ ਜ਼ੋਰ ਲਾਵਾਂਗੇ ਦਿੱਲੀ ਨੂੰ ਜਾਣ ਦਾ, ਬਾਕੀ ਸਰਕਾਰ ਦਾ ਹੁਣ।
ਜਿਹੜਾ ਜਿਹੜਾ ਇਕੱਠ ਕਰੋਗੇ, ਅ, ਜ਼ਿਲ੍ਹਾ ਵਾਈਜ਼ ਕੀਤਾ ਜਾਊਗਾ ਜਾਂ ਇੱਕ ਇੱਕੋ ਜਗ੍ਹਾ ਤੇ ਕੀਤਾ ਇੱਕ ਥਾਂ?
ਨਹੀਂ, ਇੱਕ ਥਾਂ ਤੋਂ ਤੋਰਾਂਗੇ, ਇੱਕ ਥਾਂ ਤੋਂ ਤੋਰਾਂਗੇ।
ਇਹਦਾ ਕੰਕਰੀਟ
ਉਹ ਅਸੀਂ ਇਹਦੀ ਤਰੀਕ ਤੁਹਾਨੂੰ ਮਤਲਬ ਠਹਿਰ ਕੇ ਅਸੀਂ ਪਾਸ ਕਰਾਂਗੇ ਕਿਹੜੇ ਥਾਂ ਤੋਂ ਤੋਰਾਂਗੇ। ਉਹ ਜਿਵੇਂ ਅੰਮ੍ਰਿਤਸਰ ਸਾਹਿਬ ਤੋਂ ਵੀ ਹੋ ਸਕਦਾ, ਅਨੰਦਪੁਰ ਸਾਹਿਬ ਤੋਂ ਹੋ ਸਕਦਾ, ਤਲਵੰਡੀ ਸਾਬੋ ਦਮਦਮਾ ਸਾਹਿਬ ਤੋਂ ਵੀ ਹੋ ਸਕਦਾ। ਕੋਈ ਇਹੋ ਜਿਹਾ ਇਤਿਹਾਸ ਜਿਹੜਾ ਸਾਡਾ ਹੈਗਾ, ਉੱਥੋਂ ਸ਼ੁਰੂ ਕਰਕੇ ਦਿੱਲੀ ਵੱਲ ਨੂੰ ਕਰਾਂਗੇ।
ਠੀਕ ਹੈ।
ਬਹੁਤ ਹੀ ਖੁਸ਼ੀ ਦੀ ਗੱਲ ਹੈ, ਕੌਮੀ ਇਨਸਾਫ ਮੋਰਚਾ ਜੋ ਬੰਦੀ ਸਿੰਘਾਂ ਦੀ ਅਤੇ ਜੋ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਸਾਰੇ ਸਿਆਸੀ ਜਾਂ ਗੈਰ ਸਿਆਸੀ ਜੋ ਬਿਨਾਂ ਕਿਸੇ ਉਹਨਾਂ ਦੀ ਜੋ ਸਜ਼ਾਵਾਂ ਪੂਰੀਆਂ ਕਰ ਚੁੱਕੇ, ਨਜਾਇਜ਼ ਤੌਰ 'ਤੇ ਰੱਖਿਆ ਗਿਆ, ਉਹਨਾਂ ਦੀ ਰਿਹਾਈ ਵਾਸਤੇ ਸਮੁੱਚੀਆਂ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਜਸਟਿਸ ਜਸਟਿਸ ਸਾਹਿਬ ਭਾਈ ਰਣਜੀਤ ਸਿੰਘ ਜੀ, ਇਹ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਮਤ ਹੋ ਕਰਕੇ ਇਹ ਫੈਸਲਾ ਲਿਆ ਕਿ ਜੇ ਸਰਕਾਰਾਂ ਇਹ ਇਨਸਾਫ ਨਹੀਂ ਦੇ ਰਹੀਆਂ, ਉਹਨਾਂ ਦੇ ਬੋਲੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਉਣ ਵਾਸਤੇ ਚੌਦਾਂ ਨਵੰਬਰ ਨੂੰ ਇੱਕ ਰੋਸ ਮਾਰਚ ਕੱਢਿਆ ਜਾਵੇ, ਜਿਹਦੇ ਵਿੱਚ ਸਾ- ਸਾਰੀਆਂ ਔਰ ਸਿਆਸੀ, ਸਮਾਜਿਕ, ਜਿਹੜਾ ਵੀ ਸ਼ਮੂਲੀਅਤ ਇਨਸਾਨੀਅਤ ਤੌਰ 'ਤੇ ਹੋਣਾ ਚਾਹੁੰਦਾ, ਉਹ ਸਾਰੇ ਇਕੱਠੇ ਹੋ ਕਰਕੇ ਆਪਾਂ ਦਿੱਲੀ ਨੂੰ ਰੋਸ ਮਾਰਚ ਕੱਢੀਏ ਅਤੇ ਮੰਗ ਰੱਖੀਏ ਕਿ ਜੋ ਬੰਦੀ ਸਿੰਘ ਅਤੇ ਹੋਰ ਜਿਹੜੇ ਵੀ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ, ਕਿਉਂਕਿ ਕੋਈ ਵੀ ਦੇਸ਼ ਦਾ ਕਾਨੂੰਨ ਇਹ ਨਹੀਂ ਕਹਿੰਦਾ ਕਿ ਜਿਸ ਨੂੰ ਜਿੰਨੀ ਸਜ਼ਾ ਹੋਈ ਹੋਵੇ, ਉਸ ਤੋਂ ਦੁੱਗਣੀਆਂ ਸਜ਼ਾਵਾਂ ਕੱਟਣ ਤੋਂ ਉਪਰੰਤ ਵੀ ਉਸ ਨੂੰ ਨਜਾਇਜ਼ ਤੌਰ 'ਤੇ ਜੇਲ੍ਹ ਦੇ ਵਿੱਚ ਜਾਂ ਧੱਕੇ ਜ਼ੋਰੀ ਦੇ ਨਾਲ ਸਿਆਸੀ ਦਬਾਅ ਹੇਠ ਉਹਨੂੰ ਬੰਦ ਕੀਤਾ ਜਾਵੇ। ਸੋ ਇਸ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਚੌਦਾਂ ਨਵੰਬਰ ਦਾ ਜੋ ਰੋਸ ਮਾਰਚ ਆ, ਉਹ ਆਰੰਭ ਕੀਤਾ ਜਾਵੇਗਾ। ਸਾਰੇ ਕਿਸਾਨ ਜਥੇਬੰਦੀਆਂ ਨੇ, ਸਮਾਜਿਕ ਅਤੇ ਸੰਤ ਸਮਾਜ ਨੇ ਔਰ ਇਹ ਪ੍ਰਣ ਲਿਆ ਕਿ ਅਸੀਂ ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਲਵਾਂਗੇ ਔਰ ਆਪਣਾ ਪ੍ਰੋਟੈਸਟ ਜਿਹੜਾ, ਆਪਣਾ ਮੰਗ ਮੰਗ ਪੱਤਰ ਜਿਹੜਾ ਔਰ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਇਹਨਾਂ ਸਾਰਿਆਂ ਨੂੰ ਦੇਵਾਂਗੇ। ਇਸ ਵਾਸਤੇ ਅੱਜ ਦੀ ਮੀਟਿੰਗ ਸੱਦੀ ਗਈ ਸੀ।
ਤੇ ਕਿੱਥੇ ਕਿੱਥੇ ਕੱਢੇ ਜਾਂਦੇ?
ਕਾਰਨ ਕੀ ਮੰਨਦੇ ਹੋ ਜੀ ਇਹਨਾਂ ਰਿਹਾਈਆਂ ਪਿੱਛੇ ਕਿਉਂ ਨਹੀਂ ਜਿਹੜਾ ਫੈਸਲਾ ਲਿੱਤਾ ਜਾ ਰਿਹਾ ਸਰਕਾਰ ਵੱਲੋਂ?
ਦੇਖੋ, ਜੋ ਸਾਹਮਣੇ ਆ ਰਿਹਾ ਸਿਆਸੀ ਦਬਾਅ ਆ, ਕਿਉਂਕਿ ਕਾਨੂੰਨ ਇਹ ਕਹਿੰਦਾ ਜਿਹਦੀ ਸਜ਼ਾ ਪੂਰੀ ਹੋ ਚੁੱਕੀ ਹੋਵੇ, ਉਹਨੂੰ ਅਵਸ਼ ਰਿਹਾ ਕਰਨਾ ਬਣਦਾ, ਕਾਨੂੰਨ ਦਾ ਤਾਂ ਇਹ ਕਹਿੰਦਾ। ਪਰ ਇਹ ਸਰਕਾਰ ਜਿਹੜੀ ਆ, ਇਹਨੂੰ ਤਾਂ ਇਹ ਸਵਾਲੀਆ ਚਿੰਨ੍ਹ ਬਣਦਾ ਕਿ ਕਿਉਂ ਨਹੀਂ ਛੱਡ ਰਹੀ।
ਦੂਸਰਾ, ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਜਿੰਨੇ ਵੀ ਧਰਮ ਗ੍ਰੰਥ ਹਨ, ਉਹਨਾਂ ਦੀ ਬੇਅਦਬੀ ਰੋਕਣ ਵਾਸਤੇ, ਕਿਸੇ ਇਨਸਾਨ ਦੇ ਨਾਲ ਤਾਂ ਕੋਈ ਰੰਜਿਸ਼ ਹੋ ਸਕਦੀ ਆ, ਜਿਹੜੇ ਸਾਰੇ ਧਰਮ ਗ੍ਰੰਥ ਏਕਤਾ ਦਾ ਸੁਨੇਹਾ ਦਿੰਦੇ ਹੋਣ, ਮਾਨਵਤਾ ਦੇ ਭਲੇ ਦੀ ਗੱਲ ਕਰਦੇ ਹੋਣ, ਮਨੁੱਖਤਾ ਨੂੰ ਇੱਕ ਥਾਂ ਇਕੱਠੇ ਹੋਣ ਵਾਸਤੇ ਉਹ ਸੰਦੇਸ਼ ਦਿੰਦੇ ਹੋਣ, ਉਹਨਾਂ ਧਰਮ ਗ੍ਰੰਥਾਂ ਦੀ ਬੇਅਦਬੀ ਕਰਨੀ ਜਿਹੜੀ ਆ, ਬਿਲਕੁਲ ਇਹ ਬਹੁਤ ਇਨਸਾਨੀਅਤ ਤੋਂ ਇੱਕ ਗਿਰੀ ਹੋਈ ਗੱਲ ਆ, ਜਿਹਦੇ ਵਾਸਤੇ ਸਾਡੀ ਇਹ ਸਾਰੇ ਅੱਜ ਦੇ ਕੌਮੀ ਇਨਸਾਫ ਮੋਰਚੇ ਦੀ ਮੰਗ ਹੈ, ਇਹਦੇ ਵਾਸਤੇ ਇੱਕ ਸਖਤ ਕਾਨੂੰਨ ਬਣਾਇਆ ਜਾਵੇ, ਕਿਸੇ ਵੀ ਧਰਮ ਗ੍ਰੰਥ ਦਾ ਜੋ ਅਪਮਾਨ ਨਾ ਹੋਵੇ।
ਜਸਟਿਸ ਰਣਜੀਤ ਸਿੰਘ।
ਇਨਸਾਫ ਮੋਰਚਾ ਨੇ ਅੱਜ ਇੱਕ ਸਾਰੇ ਜਥੇਬੰਦੀਆਂ ਨੂੰ ਇਕੱਠਾ ਕੀਤਾ ਇੱਥੇ, ਔਰ ਉਹਦਾ ਮਕਸਦ ਇਹ ਸੀ ਕਿ ਜਿਹੜੇ ਬੰਦੀ ਸਿੰਘ ਨੇ, ਜਿਹੜੇ ਵੀ ਰਾਜਸੀ ਕੈਦੀ ਨੇ, ਜਿਹੜੀਆਂ ਆਪਣੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਔਰ ਉਹਨਾਂ ਨੂੰ ਸਜ਼ਾ ਜਿਹੜੀ ਸਜ਼ਾ ਪੂਰੀ ਹੋਣ ਤੋਂ ਬਾਅਦ ਵੀ ਛੱਡਿਆ ਨਹੀਂ ਜਾ ਰਿਹਾ, ਉਹਨਾਂ ਦੀ ਰਿਹਾਈ ਵਾਸਤੇ ਤੇ ਪੰਜਾਬ ਦੇ ਵਿੱਚ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਜਿਹੜੇ ਕੋਈ ਇੱਕ ਸੌ ਸੱਤਰ ਦੇ ਕਰੀਬ ਬੇਅਦਬੀ ਦੇ ਇੰਸੀਡੈਂਟ ਹੋਏ ਨੇ, ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ, ਗੁਟਕਾ ਸਾਹਿਬ, ਗੁਰਦੁਆਰਾ ਸਾਹਿਬ, ਭਗਵਦ ਗੀਤਾ, ਕੁਰਾਨ ਸ਼ਰੀਫ, ਬਾਈਬਲ, ਉਹਨਾਂ ਦੀ ਬੇਅਦਬੀ ਕੀਤੀ ਗਈ। ਉਹ ਜਿਹੜੇ ਸਾਰੇ ਉਹਦੇ ਵਾਸਤੇ ਇੱਕ ਸਖਤ ਕਾਨੂੰਨ ਬਣਾਉਣ ਵਾਸਤੇ ਤੇ ਜਿਹੜੇ ਜਿਨ੍ਹਾਂ ਨੇ ਇਹ ਬੇਅਦਬੀਆਂ ਕੀਤੀਆਂ ਉਹਨਾਂ ਨੂੰ ਸਜ਼ਾਵਾਂ ਦੇਣ ਵਾਸਤੇ ਜਿਹੜੀ ਗੌਰਮੈਂਟ ਅਜੇ ਤੱਕ ਕਾਮਯਾਬ ਨਹੀਂ ਹੋ ਸਕੀ। ਤਿੰਨ ਗੌਰਮੈਂਟਾਂ ਆ ਗਈਆਂ ਪਰ ਲੋਕਾਂ ਨੂੰ ਜਿਹੜੇ ਮੁਲਜ਼ਮ ਸੀ ਉਹਨਾਂ ਨੂੰ ਸਜ਼ਾਵਾਂ ਨਹੀਂ ਹੋਈਆਂ। ਤੇ ਉਹਦੇ ਹਿਫਜ਼ ਵਿੱਚ ਜਿਹੜੀਆਂ ਗੋਲੀਆਂ ਚੱਲੀਆਂ, ਜਿਹੜੀ ਪੁਲਿਸ ਬੰਦਿਆਂ ਨੇ ਕੋਟਕਪੂਰੇ ਵਿੱਚ ਤੇ ਬਹਿਬਲ ਕਲਾਂ ਵਿੱਚ ਜਿਹੜੀਆਂ ਗੋਲੀਆਂ ਚੱਲ ਕੇ ਦੋ ਬੰਦਿਆਂ ਦੀ ਮੌਤ ਹੋ ਗਈ, ਉਹਦਾ ਜਿਹੜਾ ਅੱਜ ਤੱਕ ਇਨਸਾਫ ਨਹੀਂ ਮਿਲਿਆ, ਉਹਦੇ ਸਾਰੇ ਵਾਸਤੇ ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈ। ਇਹ ਫੈਸਲਾ ਕੀਤਾ ਗਿਆ ਹੈ ਕਿ ਸਾਰੇ ਜਦ ਜਥੇਬੰਦੀਆਂ, ਇੱਕ ਬੜਾ ਸ਼ਲਾਘਾਯੋਗ ਕਦਮ ਹੈ ਕਿ ਇਨਸਾਫ ਮੋਰਚੇ ਨੇ ਸਾਰੇ ਵੱਖ-ਵੱਖ ਜਥੇਬੰਦੀਆਂ ਨੂੰ ਇਕੱਠਾ ਕੀਤਾ ਇੱਥੇ ਅੱਜ, ਔਰ ਸਾਰਿਆਂ ਨੇ ਆਪਣਾ ਯੋਗਦਾਨ ਪਾਉਣ ਵਾਸਤੇ ਇਸ ਵਾਸਤੇ ਇੱਕ ਜਿਹੜਾ ਇੱਕ ਹਿਊਮਨ ਰਾਈਟ ਦੀ ਵਾਇਲੇਸ਼ਨ ਹੋ ਰਹੀ ਹੈ ਇਸ ਸਟੇਟ ਦੇ ਵਿੱਚ, ਇਸ ਮੁਲਕ ਦੇ ਵਿੱਚ, ਉਹਦੇ ਵਾਸਤੇ ਆਵਾਜ਼ ਉਠਾਉਣ ਦੀ ਜਿਹੜੀ ਕੀਤੀ ਹੈ। ਤੇ ਉਹਦੇ ਵਾਸਤੇ ਇੱਕ ਮੋਰਚਾ ਚੱਲੇਗਾ ਜਿਹੜਾ ਚੌਦਾਂ ਨਵੰਬਰ ਨੂੰ ਚੱਲ ਕੇ ਦਿੱਲੀ ਪਹੁੰਚੇਗਾ। ਦਿੱਲੀ ਪਹੁੰਚ ਕੇ ਉੱਥੇ ਪਹਿਲਾਂ ਆਪਣਾ ਉਹਦੇ ਮੈਮੋਰੰਡਮ ਜਿਹੜੇ ਨੇ ਉਹ ਦਿੱਤੇ ਜਾਣਗੇ ਪ੍ਰਾਈਮ ਮਿਨਿਸਟਰ ਨੂੰ, ਹੋਮ ਮਿਨਿਸਟਰ ਨੂੰ ਜਾਂ ਪ੍ਰੈਜ਼ੀਡੈਂਟ ਨੂੰ, ਤਾਂ ਕਿ ਇਹਦੀ ਜਿਹੜੀ ਹੈ ਆਵਾਜ਼ ਉੱਥੇ ਤੱਕ ਪਹੁੰਚ ਸਕੇ। ਇਹ ਯਾਦ ਹੋਵੇਗਾ ਤੁਹਾਨੂੰ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਪਾਰਲੀਮੈਂਟ ਵਿੱਚ ਹੋਮ ਮਿਨਿਸਟਰ ਦਾ ਇਹ ਬਿਆਨ ਸੀ, ਉਹਨੇ ਇੱਕ ਕਿਹਾ ਸੀ ਕਿ ਜਿਹੜੇ ਇਹ ਆਪਣਾ ਕੈਦੀ ਨੇ ਜਿਹੜੇ ਜਿਹੜੇ ਆਪਣੀ ਸਜ਼ਾਵਾਂ ਪੂਰੀਆਂ ਕਰ ਚੁੱਕੇ, ਉਹਨਾਂ ਨੂੰ ਛੱਡਿਆ ਜਾਏਗਾ, ਪਰ ਅੱਜ ਤੱਕ ਉਸ ਦੀ ਇੰਪਲੀਮੈਂਟੇਸ਼ਨ ਨਹੀਂ ਹੋਈ। ਇਹ ਦੋ ਹਜ਼ਾਰ ਉੱਨੀ ਤੋਂ ਬਾਅਦ ਆਪਾਂ ਦੋ ਹਜ਼ਾਰ ਪੱਚੀ 'ਚ ਪਹੁੰਚ ਗਏ ਹਾਂ, ਪਰ ਉਹ ਜਿਹੜਾ ਵਾਅਦਾ ਖਿਲਾਫੀ ਜਿਹੜੀ ਪਾਰਲੀਮੈਂਟ 'ਚ ਬਿਆਨ ਹੋਇਆ, ਉਹ ਵੀ ਨਹੀਂ ਅਜੇ ਉਹਨੂੰ ਵੀ ਨਹੀਂ ਅਜੇ ਮਤਲਬ ਮੰਨਿਆ ਨਹੀਂ ਗਿਆ ਜਾਂ ਉਹਨੂੰ ਇੰਪਲੀਮੈਂਟ ਨਹੀਂ ਕੀਤਾ ਗਿਆ। ਇਸ ਕਰਕੇ ਜਿਹੜਾ ਜ਼ਰੂਰੀ ਸੀ ਕਿ ਅੱਜ ਇਸ ਇਕੱਠ ਵਿੱਚ ਆ ਕੇ ਵੱਖ-ਵੱਖ ਜਥੇਬੰਦੀਆਂ ਆ ਕੇ ਇਸ ਵਾਸਤੇ ਆਵਾਜ਼ ਉਠਾਉਣ, ਤਾਂ ਕਿ ਇਹ ਆਵਾਜ਼ ਜਿਹੜੀ ਹੈ ਗੌਰਮੈਂਟ ਸੁਣ ਸਕੇ ਤੇ ਉਹ ਜਿਹੜੇ ਲੋਕ ਨੇ, ਜਿਹੜੇ ਮਾਸੂਮ ਜਿਹੜੇ ਅੰਦਰ ਬੈਠੇ ਨੇ ਆਪਣੀ ਸਜ਼ਾਵਾਂ ਭੁਗਤ ਕੇ ਵੀ, ਉਹ ਉਹਨਾਂ ਨੂੰ ਛੱਡਿਆ ਜਾ ਸਕੇ।
ਸਰ, ਜਿਹੜਾ ਮੋਰ
ਕਾਨੂੰਨ ਕਾਨੂੰਨ ਦੇ ਮੁਤਾਬਕ ਲਾਈਫ ਇੰਪ੍ਰਿਜ਼ਨਮੈਂਟ ਚੌਦਾਂ ਸਾਲ ਤੋਂ ਬਾਅਦ ਜਿਹੜੀ ਹੈ ਉਹ ਮੰਨੀ ਜਾਂਦੀ ਹੈ ਕਿ ਕੰਪਲੀਟ ਹੋ ਗਈ ਹੈ, ਪਰ ਇੱਥੇ ਪੱਚੀ ਪੱਚੀ ਸਾਲ ਹੋ ਗਏ ਨੇ ਉਹਨਾਂ ਨੂੰ, ਬੰਦੀ ਸਿੰਘਾਂ ਨੂੰ ਅੰਦਰ, ਔਰ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਇੱਕ ਜ਼ੁਲਮ ਹੈ, ਇੱਕ ਗ੍ਰੇਵ ਹਿਊਮਨ ਰਾਈਟ ਵਾਇਲੇਸ਼ਨ ਹੈ, ਜਿਹਦੀ ਕਿ ਅਸੀਂ ਨਿਖੇਧੀ ਵੀ ਕਰਦੇ ਹਾਂ। ਉਹਦੇ ਵਾਸਤੇ ਅਸੀਂ ਇਹ ਕਦਮ ਵੀ ਉਠਾ ਰਹੇ ਹਾਂ।
ਸਰ, ਜਿਹੜਾ ਮੋਰਚਾ ਹੈ ਕਿ- ਜਿਹੜਾ ਮੋਰ ਇੱਕ ਮਿੰਟ, ਗੱਲ ਤਾਂ ਸਵਾਲ ਦਾ ਪੁੱਛ ਲੈਣ ਦਿਓ।
ਨਿਰਭੈ ਸਿੰਘ ਨਿਰਭੈ ਇੱਕ ਮਿੰਟ ਇਹਨਾਂ ਦੇ
ਜਿਹੜਾ ਮੋਰਚਾ ਹੈ ਕਿੱਥੋਂ ਸ਼ੁਰੂ ਹੋਏਗਾ ਤੇ ਕਦ- ਕਦੋਂ ਪਹੁੰਚੇਗਾ?
ਨਹੀਂ, ਇਹਨਾਂ ਨੇ ਉੱਧਰ
ਕਦੋਂ ਪਹੁੰਚੇਗਾ?
ਇਹ ਫੈਸਲਾ ਅਜੇ ਹੋਣਾ ਹੈ। ਅਜੇ ਪੱਚੀ ਤਰੀਕ ਨੂੰ ਹਰ ਜ਼ਿਲ੍ਹੇ ਵਿੱਚ ਮੀਟਿੰਗ ਹੋਏਗੀ, ਜਿੱਥੇ ਉਹ ਡਿਊਟੀਆਂ ਵੰਡ ਦਿੱਤੀਆਂ ਗਈਆਂ ਨੇ। ਉਹ ਜਿਹੜੀਆਂ ਉੱਥੇ ਡਿਊਟੀਆਂ ਉੱਥੇ ਫੈਸਲਾ ਕਰਨਗੇ, ਫਿਰ ਅਸੀਂ ਇਕੱਠੇ ਹੋ ਕੇ ਫੈਸਲਾ ਕਰਾਂਗੇ ਕਿੱਥੋਂ ਚੱਲਣਾ, ਕਿੱਥੇ ਇਕੱਠੇ ਹੋਣਾ ਤੇ ਉੱਥੇ ਜਾ ਕੇ ਦਿੱਲੀ ਜਿੱਥੇ ਪਹੁੰਚਣਾ।
ਤਰੀਕ ਫਾਈਨਲ ਹੈ ਚੌਦਾਂ ਤਰੀਕ।
ਤਰੀਕ, ਹਾਂ, ਚੌਦਾਂ ਤਰੀਕ ਫਾਈਨਲ।
ਚੌਦਾਂ ਤਰੀਕ ਨੂੰ।
ਦੇਖੋ ਜੀ, ਸੱਤ ਜਨਵਰੀ ਦੋ ਹਜ਼ਾਰ ਤੇਈ ਨੂੰ ਮੋਹਾਲੀ ਬਾਈਪਾਸ ਚੌਂਕ ਦੇ ਵਿੱਚ ਅਸੀਂ ਲੋਕਾਂ ਨੇ ਕੌਮੀ ਇਨਸਾਫ ਮੋਰਚੇ ਦੇ ਮਾਰਫਤ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈ, ਸੋ ਕਾਲਡ ਇੱਕ ਬਹੁਤ ਪੁਰਾਣੀ ਮੰਗ ਚੱਲਦੀ ਪਈ ਹੈਗੀ ਹੈ ਪੰਜਾਬੀਆਂ ਦੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ। ਅੱਜ ਸੈਂਟਰ ਗਵਰਨਮੈਂਟ ਔਰ ਸਟੇਟ ਗਵਰਨਮੈਂਟਾਂ ਨੇ ਆ ਬੰਦੀ ਸਿੰਘਾਂ ਨੂੰ ਛੱਡਣ ਵਾਸਤੇ ਕਮਿਟਮੈਂਟਸ ਦੇ ਕੇ ਵੀ ਉਹਨਾਂ ਨੂੰ ਅੱਜ ਸਜ਼ਾਵਾਂ ਪੂਰੀਆਂ ਹੋਣ ਤੋਂ ਬਾਵਜੂਦ ਵੀ ਛੱਡਿਆ ਨਹੀਂ ਜਾ ਰਿਹਾ। ਅੱਜ ਪੰਜਾਬ ਦੀਆਂ ਤਮਾਮ ਕਿਸਾਨ ਜਥੇਬੰਦੀਆਂ ਔਰ ਧਾਰਮਿਕ ਜਥੇਬੰਦੀਆਂ, ਮੁਸਲਿਮ ਮੁਸਲਿਮ ਸਮਾਜ ਦੀਆਂ ਜਥੇਬੰਦੀਆਂ, ਸਨਾਤਨ ਧਰਮ ਹਿੰਦੂ ਸਮਾਜ ਦੀਆਂ ਜਥੇਬੰਦੀਆਂ ਆ ਸਾਰਿਆਂ ਨੇ ਇਕੱਠੇ ਹੋ ਕੇ ਆ ਫੈਸਲਾ ਲਿਆ ਬਈ ਆ ਜਿਹੜੀਆਂ ਸੈਂਟਰ ਤੇ ਸਟੇਟ ਗਵਰਨਮੈਂਟ ਜਿਹੜੀਆਂ ਬਹਿਰੀਆਂ ਹੋ ਚੁੱਕੀਆਂ, ਤੇ ਇੱਕ ਪਾਸੇ ਤਾਂ ਸਾਡੇ ਭਾਰਤ ਦੀ ਭਾਰਤੀ ਜਨਤਾ ਪਾਰਟੀ ਦੀ ਮੋਦੀ ਸਾਹਿਬ ਦੀ ਸਰਕਾਰ, ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ, ਜਿਨ੍ਹਾਂ ਨੇ ਸਨਾਤਨ ਧਰਮ ਦੀ ਰੱਖਿਆ ਕਰਨ ਵਾਸਤੇ ਆਪਣੀਆਂ ਸ਼ੀਸ਼ ਨੂੰ ਸ਼ਹੀਦ ਕਰਾਤਾ, ਜਿੱਥੇ ਗੁਰਦੁਆਰਾ ਚਾਂਦਨੀ ਚੌਂਕ 'ਚ ਸ਼ੀਸ਼ਗੰਜ ਸਾਹਿਬ ਵੀ ਬਣਿਆ, ਉੱਥੇ ਅਗਲੇ ਮਹੀਨੇ ਤੇਈ ਨਵੰਬਰ ਨੂੰ ਆਹੀ ਬੀਜੇਪੀ ਮੋਦੀ ਸਾਹਿਬ ਦੀ ਸਰਕਾਰ ਇੱਕ ਪਾਸੇ ਤਾਂ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾ ਰਹੀ ਹੈ ਔਰ ਦੂਜੇ ਪਾਸੇ ਉਹੀ ਸਿੱਖ ਗੁਰੂਆਂ ਦੇ ਸਿੱਖਾਂ ਦੇ ਨਾਲ ਵਾਅਦਾ ਖਿਲਾਫੀ ਕਰ ਰਹੇ ਆ, ਤੇ ਇਹ ਕਿੱਥੇ ਦਾ ਇਨਸਾਫ ਹੈਗਾ ਜੀ? ਜਿਹੜੇ ਸਿੱਖ ਹੈਗੇ ਆ, ਉਹ ਸਾਡੇ ਸਨਾਤਨ, ਸਾਡੇ ਹਿੰਦੂ ਧਰਮਾਂ ਵਾਲਿਆਂ ਦੇ ਵੱਡੇ ਭਰਾ ਨੇ, ਤੇ ਜਿਨ੍ਹਾਂ ਨੇ ਅਗਰ ਅੱਜ ਗੁਰੂ ਤੇਗ ਬਹਾਦਰ ਜੀ ਦੀ ਜੇ ਸਾਡੇ ਧਰਮ ਵਾਸਤੇ ਸ਼ਹਾਦਤਾਂ ਨਾ ਦਿੰਦੇ ਤੇ ਦਸ਼ਮ ਪਿਤਾ ਇੰਨੀਆਂ ਇੰਨੀਆਂ ਵੱਡੀਆਂ ਕੁਰਬਾਨੀਆਂ ਆਪਣੇ ਬੱਚੇ ਤੱਕ ਉਹਨਾਂ ਨੇ ਜਨਮਾ ਤੇ, ਤੇ ਅੱਜ ਅਸੀਂ ਸਨਾਤਨ ਧਰਮ, ਹਿੰਦੂ ਧਰਮ ਵਾਲੇ ਨਾ ਜੀ, ਅੱਜ ਸਿਰ ਤੇ ਟੋਪੀਆਂ ਪੜ੍ਹ ਕੇ, ਆਪਣਾ ਚਿੱਟੀਆਂ ਟੋਪੀਆਂ ਪਾ ਕੇ ਨਾ ਤਾਂ ਅਸੀਂ ਨਮਾਜ਼ਾਂ ਪੜ੍ਹ ਰਹੇ ਹੁੰਦੇ, ਤੇ ਸਾਡੇ ਸਾਰਿਆਂ ਦਾ ਧਰਮ ਪਰਿਵਰਤਨ ਤਾਂ ਹੋ ਹੀ ਰਿਹਾ ਸੀਗਾ, ਤੇ ਸਿਰਫ ਗੁਰੂਆਂ ਨੇ ਸਾਨੂੰ ਸਨਾਤਨ ਧਰਮ ਨੂੰ ਬਚਾਇਆ, ਤੇ ਸਿੱਖ ਸਾਡੇ ਵੱਡੇ ਭਰਾ ਨੇ, ਤੇ ਸਾਡਾ ਵੀ ਫਰਜ਼ ਬਣਦਾ ਵੀ ਅੱਜ ਸਾਡੇ ਸਿੱਖ ਭਰਾਵਾਂ ਨਾਲ ਜੇ ਧੱਕਾ ਹੋ ਰਿਹਾ ਤੇ ਅਸੀਂ ਵੀ ਆਪਣੇ ਵੱਡੇ ਭਰਾਵਾਂ ਦੇ ਨਾਲ ਮਰਦੇ ਦਮ ਤੱਕ ਖੜ੍ਹੇ ਹੈਗੇ ਹਾਂ, ਜਦ ਤੱਕ ਸਾਡੇ ਬੰਦੀ ਸਿੰਘ ਛੁੱਟ ਨਹੀਂ ਜਾਂਦੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦਾ ਇਨਸਾਫ ਨਹੀਂ ਮਿਲਦਾ। ਤੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਜੇ ਬੇਅਦਬੀ ਹੁੰਦੀ ਹੈ, ਕਿਉਂ ਨਹੀਂ ਹਾਂ ਸੈਂਟਰ ਗਵਰਨਮੈਂਟ ਜਾਂ ਸਟੇਟ ਗਵਰਨਮੈਂਟ ਉਹਦੇ ਵਾਸਤੇ ਸਖਤ ਕਾਨੂੰਨ ਬਣਾਉਂਦੀ? ਮੈਂ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਨਹੀਂ ਕਰਦਾ, ਨਾਲ ਦੀ ਨਾਲ ਚਾਹੇ ਸਨਾਤਨ ਧਰਮ ਦੇ ਕੋਈ ਧਾਰਮਿਕ ਗ੍ਰੰਥ ਹੈ, ਬਾਈਬਲ ਹੈ, ਕੁਰਾਨ ਹੈ, ਗੀਤਾ ਹੈ, ਕੋਈ ਵੀ ਧਾਰਮਿਕ ਗ੍ਰੰਥ ਦੀ ਜੇ ਬੇਅਦਬੀ ਹੁੰਦੀ ਹੈ, ਉਹਦੇ ਵਿੱਚ ਇੱਕ ਸਖਤ ਕਾਨੂੰਨ ਬਣਾਉਣ ਦੇ ਵਿੱਚ ਇਹਨਾਂ ਨੂੰ ਇਤਰਾਜ਼ ਕੀ ਹੈ, ਜੋ ਕਿ ਇੱਕ ਇੰਨੀ ਪੁਰਾਣੀ ਮੰਗ ਹੈਗੀ ਹੈ? ਔਰ ਸਜ਼ਾਵਾਂ ਪੂਰੀਆਂ ਹੋਏ ਹੋ ਚੁੱਕੇ ਜਿਹੜੇ ਬੰਦੀ ਸਿੰਘ ਹੈਗੇ ਆ, ਉਹਨਾਂ ਨੂੰ ਕਿਉਂ ਨਹੀਂ ਛੱਡਦੇ? ਆ ਸਰੇਆਮ ਸਾਡੇ ਸਿੱਖ ਭਰਾਵਾਂ ਦੇ ਨਾਲ ਭਾਰਤ ਦੀ ਸਰਕਾਰ ਡਿਸਕ੍ਰਿਮੀਨੇਸ਼ਨ ਕਰ ਰਹੀ ਹੈਗੀ ਹੈ, ਭੇਦਭਾਵ ਕਰ ਰਹੀ ਹੈਗੀ ਹੈ। ਹੁਣ ਮੇਰਾ ਇੱਕ ਸਵਾਲ ਹੈਗਾ ਵੀ ਕੀ ਰਾਜੀਵ ਗਾਂਧੀ ਨੂੰ ਸਿੱਖਾਂ ਨੇ ਮਾਰਤਾ? ਉਹਨੂੰ ਤਮਿਲ ਵਾਲਿਆਂ ਨੇ ਮਾਰਿਆ। ਜੇ ਤਮਿਲ ਦੀ ਗੌਰਮੈਂਟ ਆਪਣੀ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਉਹਨਾਂ ਨੂੰ ਸ- ਆਪਣਾ ਚੌਦਾਂ ਸਾਲ ਤੋਂ ਬਾਅਦ ਜਿਨ੍ਹਾਂ ਨੇ ਰਾਜੀਵ ਗਾਂਧੀ ਨੂੰ ਮਾਰਿਆ ਸੀ, ਉਹਨਾਂ ਦੀ ਸਜ਼ਾਵਾਂ ਮਾਫ ਹੋ ਸਕਦੀਆਂ। ਬਿਲਕਿਸ ਬਾਨੋ ਕੇਸ ਦੇ ਹਥਿਆਰਿਆਂ ਨੂੰ ਛੱਡਿਆ ਜਾ ਸਕਦਾ ਤੇ ਕਿਉਂ ਵੀ ਇੱਕ ਫੂਲਨ ਦੇਵੀ ਵਰਗੀ ਡਾਕੂ ਨੂੰ, ਜਿਹਨੇ ਬੱਤੀ ਠਾਕਰਾਂ ਦਾ ਕਤਲ ਕਰ ਦਿੱਤਾ, ਉਹਦੀ ਸਜ਼ਾ ਮਾਫ ਕਰਕੇ ਉਹਨੂੰ ਮੈਂਬਰ ਆਫ ਪਾਰਲੀਮੈਂਟ ਬਣਾਇਆ ਜਾ ਸਕਦਾ। ਤੇ ਭਾਈ ਸਾਡੇ ਸਿੱਖ ਭਰਾਵਾਂ ਨੇ ਕੀ ਕੀ ਮਾੜਾ ਕਰਤਾ? ਕੀ ਐਡਾ ਵੱਡਾ ਗੁਨਾਹ ਕਰ ਦਿੱਤਾ? ਤੇ ਜੇ ਸੰਵਿਧਾਨ ਤਾਂ ਇੱਕੋ ਹੀ ਹੈਗਾ ਨਾ, ਤੇ ਸੰਵਿਧਾਨ ਕਹਿੰਦਾ ਵੀ ਚੌਦਾਂ ਸਾਲ ਦੀ ਸਜ਼ਾ ਪੂਰੀ ਹੋਏ ਤੇ ਸਟੇਟ ਗਵਰਨਮੈਂਟ ਜਾਂ ਰਾਸ਼ਟਰਪਤੀ ਉਹਨੂੰ ਛੱਡ ਸਕਦਾ, ਤੇ ਜੋ ਹੋਰਾਂ ਲੋਕਾਂ ਨੂੰ ਛੱਡਿਆ ਤੇ ਇਹਨਾਂ ਨੂੰ ਵੀ ਛੱਡਿਓ। ਤੇ ਜਿਹੜੀ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ as per our Constitution of India, ਆਹ ਗਲਤ ਹੋ ਰਹੀ ਸਾਡੇ ਪੰਜਾਬੀਆਂ ਨਾਲ। ਇਹਦੇ ਨਾਲ ਸਾਡੇ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਹੈਗਾ। ਪਹਿਲੇ ਵੀ ਸਾਡੇ ਪੰਜਾਬੀਆਂ ਦੇ ਨਾਲ ਬਹੁਤ ਸਾਰਾ ਧੱਕਾ ਕਰ ਰਹੀਆਂ ਹੈਗੀਆਂ, ਚਾਹੇ ਕਾਂਗਰਸ ਦੀ ਸਰਕਾਰ ਰਹੀ ਹੋਵੇ। ਜੋ ਜ਼ਖਮ ਕਾਂਗਰਸ ਨੇ ਦਿੱਤੇ, ਸਾਨੂੰ ਆਹ ਬਹੁਤ ਜ਼ਿਆਦਾ ਰੋਸ਼ ਹੈ ਬੀਜੇਪੀ ਦੀ ਮੋਦੀ ਸਰਕਾਰ ਤੋਂ ਵੀ ਜ਼ਖਮ ਤਾਂ ਦਿੱਤਾ ਕਾਂਗਰਸ ਨੇ, ਪਰੰਤੂ ਬੀਜੇਪੀ ਨੇ ਅੱਜ ਗਿਆਰਾਂ ਸਾਲ ਹੋ ਗਏ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣੇ, ਇਹਨਾਂ ਨੇ ਸਾਡੇ ਜ਼ਖਮਾਂ ਦੇ ਉੱਤੇ, ਪੰਜਾਬੀਆਂ ਦੇ ਜ਼ਖਮਾਂ ਤੇ, ਸਿੱਖਾਂ ਦੇ ਜ਼ਖਮਾਂ ਤੇ, ਸਾਡੇ ਪੰਜਾਬ ਦੇ ਜ਼ਖਮਾਂ ਤੇ ਇਹਨਾਂ ਨੇ ਮੱਲਮ ਨਹੀਂ ਲਗਾਈ। ਇਸ ਕਾਰਨ ਆਹ ਸਾਰੀਆਂ ਸੀਟਾਂ ਵੀ ਇੱਥੋਂ ਹਾਰੇ ਔਰ ਪੰਜਾਬ ਦੇ ਵਿੱਚ ਬੀਜੇਪੀ ਦਾ ਨਾ ਤਾਂ ਕੋਈ ਵਜੂਦ ਹੈ, ਨਾ ਅਸੀਂ ਲੋਕਾਂ ਨੇ ਬੀਜੇਪੀ ਨੂੰ ਵੜਨ ਦੇਣਾ ਜਦ ਤੱਕ ਸਾਡੇ ਪੰਜਾਬ ਦੇ ਨਾਲ ਇਨਸਾਫ ਨਹੀਂ ਹੁੰਦਾ। ਬਹੁਤ ਬਹੁਤ ਧੰਨਵਾਦ।